ਬਾਈ ਕਹਿੰਦਾ ਇਹ ਕਿੱਥੇ ਮਰਜ਼ੀ ਉੱਡੇ ਫਿਰਦੇ ਹੋਣ, ਜਦੋਂ ਮੈਂ ਬਾਜ ਮਾਰਦਾ ਵਾਂ ਉਦੋਂ ਹੀ ਮੇਰੇ ਕੋਲੇ ਆਉਂਦੇ ਆ। ਤੇ ਦੇਖ ਲਓ ਮਿੱਤਰੋ, ਪਿਆਰ ਦੇਖ ਲਓ ਇਹ ਚੀਜ਼ਾਂ ਦਾ। ਛੱਡ ਦਿੰਦਾ ਤੇ ਕੋਲੇ ਆ ਜਾਂਦੇ ਆ। ਦੇਖੋ ਮਿੱਤਰੋ, ਉਹ ਉੱਡ ਗਏ। ਲਓ ਤੁਹਾਡੇ ਸਾਹਮਣੇ ਹੀ ਆ ਮਿੱਤਰੋ, ਆਹ ਫਿਰਦਾ ਵਾ ਬਾਈ। ਬਾਈ ਦੇ ਲਾ ਦਈਏ ਮੈਕ। ਬਾਈ, ਕੀ ਨਾਂ ਕੀ ਰੱਖਿਆ ਹੋਇਆ ਇਹਨਾਂ ਦਾ? ਇੱਕ ਮਿੰਟ ਜੀ। ਲਓ ਵੀ ਮਿੱਤਰੋ, ਬਾਈ ਦੇ ਮੈਕ ਲਾਤੇ ਆ ਆਪਾਂ ਤੇ ਪੁੱਛਦੇ ਆ ਬਾਈ ਨੂੰ ਵੀ। ਵੈਸੇ ਬਾਈ ਥੋੜਾ ਜਿਹਾ ਜੱਕਦਾ ਸੀਗਾ ਬੋਲਣ ਵੱਲੋਂ। ਤੇ ਬਾਈ, ਕੀ ਨਾਂ ਰੱਖਿਆ ਇਹਨਾਂ ਦਾ?
ਬਈ ਇੱਕ ਦਾ ਨਾਮ ਹੈਗਾ ਚੀਕੂ ਤੇ ਇੱਕ ਦਾ ਨਾਮ ਕੁੱਕੀ। ਚੀਕੂ।
ਚੀਕੂ ਤੇ ਕੁੱਕੀ ਦੀ ਕਹਾਣੀ ਆ ਮਿੱਤਰੋ ਇਹ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਕੱਠੇ ਇਕੱਠੇ ਹੀ ਫਿਰਦੇ ਆ।
ਹਾਂਜੀ ਬਈ, ਉਹ ਜਾ ਰਹੇ ਆ।
ਇਹ ਸੀਟੀ ਤੇ ਵੀ ਲੱਗੇ ਹੋਏ ਆ?
ਹਾਂ, ਫਿਰ ਆਵਾਜ਼ ਦੂਰ ਤੱਕ ਜਾਂਦੀ ਨੀ ਗੀ।
ਓਕੇ।
ਸੀਟੀ ਤੇ ਵੀ ਲਾਈ ਆ।
ਕਿਉਂ ਮਿੱਤਰੋ, ਬੜੀਆਂ ਚੀਜ਼ਾਂ ਤੁਸੀਂ ਦੇਖੀਆਂ ਹੋਣੀਆਂ। ਇਹ ਚੀਕੂ ਤੇ ਕੁੱਕੀ ਦਾ ਬਾਈ ਨਾਲ ਪਿਆਰ ਆ।
ਉਹ ਨਿਕਲ ਗਈ।
ਬਾਈ ਕਹਿੰਦਾ ਕਈ ਵਾਰੀ 5-7 ਮਿੰਟ ਵੀ ਘੁੰਮ ਕੇ ਆ ਜਾਂਦੇ ਆ, ਆਉਣਾ ਮੇਰੇ ਕੋਲੇ ਹੀ ਆ। ਇਹਦਾ ਕਹਾਣੀ ਵੀ ਮਿੱਤਰੋ ਦੇਖੋ ਵੀ ਨ੍ਹੇਰੀ ਦੇ ਵਿੱਚ ਦਰਖਤ ਡਿੱਗਿਆ ਹੋਇਆ, ਬਾਈ ਲੰਘਿਆ ਜਾਂਦਾ ਸੀ ਮੋਟਰਸਾਈਕਲ ਤੇ, ਬਾਈ ਨੇ ਦੇਖਿਆ ਵੀ ਨਿੱਕੇ ਨਿੱਕੇ ਇਹ ਕੀ ਜਾਨਵਰ ਆ।
ਸਾਈਡ ਤੇ ਹੋਈਂ।
ਆ ਆ ਗਏ ਮਿੱਤਰੋ, ਆ ਫਿਰਦੇ ਆ।
ਚੀਕੂ।
ਆਹ ਦੇਖ ਲਓ, ਤੇ ਆਹ ਸੀ ਬਾਈ, ਇਹ ਆਓ ਲੈ, ਮੈਥੋਂ ਤਾਂ ਨਹੀਂ ਡਰਦੇ ਬਾਈ? ਇਹ ਆ ਗਿਆ ਮਿੱਤਰੋ।
ਚੀਕੂ।
ਕੁੱਕੀ ਆ ਗਿਆ, ਚੀਕੂ ਰਹਿ ਗਿਆ। ਕਿਉਂ? ਇਹ ਆ ਗਿਆ ਮਿੱਤਰੋ, ਚੀਕੂ ਤੇ ਕੁੱਕੀ ਦੀ ਕਹਾਣੀ ਆ ਇਹ। ਨਾ ਬਈ ਮੱਲਾ, ਮੈਕ ਨਾ ਸਾਡਾ ਖਾ ਜੀਂ ਕਿਤੇ। ਇਹ ਬਾਈ ਤੁਸੀਂ ਦੱਸਿਆ ਵਾ ਵੀ ਪਹਿਲਾਂ ਜਦੋਂ ਲਿਆਂਦੇ ਆ, ਵੀ ਹਨੇਰੀ ਆਈ ਹੋਈ ਸੀ, ਦਰਖਤ ਡਿੱਗਿਆ ਪਿਆ ਸੀਗਾ, ਤੇ ਤੁਹਾਨੂੰ ਪਤਾ ਨਹੀਂ ਸੀ ਵੀ ਕਾਹਦੇ ਜਾਨਵਰ ਆ ਪਹਿਲਾਂ?
ਹਾਂਜੀ ਵੀਰੇ। ਨਹੀਂ ਬਈ, ਇਹਨਾਂ ਦੇ ਵਾਲ ਤੱਕ ਨਹੀਂ ਆਏ ਸੀ, ਬਹੁਤ ਛੋਟੇ ਸੀਗੇ।
ਅੱਛਾ ਜੀ।
ਹਾਂਜੀ, ਬਾਕੀ ਥੋੜਾ YouTube ਤੋਂ ਦੇਖ ਕੇ ਥੋੜਾ ਕੀਤਾ ਇਹਨਾਂ ਨੂੰ ਮੈਂ, ਮਤਲਬ ਫੀਡ ਵਗੈਰਾ ਪਾਈ।
ਅੱਛਾ ਜੀ।
ਤੇ ਏਡੇ ਏਡੇ ਹੋ ਗਏ, ਹੁਣ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਇਹ ਜਿਵੇਂ ਮੰਨ ਲਓ ਵੀ ਥੋਥੋਂ ਬਗੈਰ ਜੀ ਲਾ ਲੈਂਦੇ ਆ ਕਿ ਨਹੀਂ?
ਨਹੀਂ ਵੀਰੇ, ਮੈਂ ਹਾਲੇ ਤੱਕ ਮਤਲਬ ਆਪਦੀ ਰਿਸ਼ਤੇਦਾਰੀ 'ਚ ਵੀ ਨਹੀਂ ਆਂਦਾ ਇਹਨਾਂ ਨੂੰ ਛੱਡ ਕੇ, ਕਿਉਂਕਿ ਇਹ ਮੇਰੇ ਬਿਨਾਂ ਨਹੀਂ ਸਾਰਦੇ, ਮੈਂ ਇਹਨਾਂ ਬਿਨਾਂ ਨਹੀਂ ਸਾਰਦਾ। ਹੁਣ ਦੇਖੋ ਤੁਹਾਡੇ ਸਾਹਮਣੇ, ਕੋਈ ਇਹਨਾਂ ਦੇ ਪਰ ਵਗੈਰਾ ਨਹੀਂ ਕੱਟੇ।
ਹਾਂਜੀ।
ਕੋਈ ਇਹਨਾਂ ਨੂੰ ਕੋਈ ਰੱਸੀ ਨਹੀਂ ਪਾਈ। ਨਹੀਂ ਤਾਂ ਆਮ ਤੁਸੀਂ ਦੇਖਿਆ ਪਿੰਜਰਿਆਂ 'ਚ ਵੀ ਪਾ ਲੈਂਦੇ ਆ, ਫਰ ਵੀ ਕੱਟੇ ਹੁੰਦੇ ਆ।
ਹਾਂਜੀ।
ਕੋਈ ਏਦਾਂ ਦੀ ਹਾਂਜੀ ਵੀਰੇ, ਉਹ ਬਹੁਤ ਮਾੜੀ ਗੱਲ ਹੈ ਵੀਰੇ।
ਉਹ ਮਾੜੀ ਗੱਲ ਆ।
ਆਪਾਂ ਨੂੰ ਵੀ ਕੋਈ ਕੈਦ ਕਰ ਲੇ ਤੇ ਆਪਾਂ ਵੀ ਦੇਖੋ ਤੜਫਾਂਗੇ, ਤੜਫਣ ਵਾਲੀ ਗੱਲ ਹੋ ਜਾਂਦੀ ਹੈ। ਇਹਨਾਂ ਨੂੰ ਬਿਲਕੁਲ ਆਜ਼ਾਦੀ 'ਚ ਹੀ ਰੱਖਿਆ ਮੈਂ।
ਸਹੀ ਹੈ ਜੀ।
ਹਾਂਜੀ ਵੀਰੇ।
ਲਓ ਵੀ ਮਿੱਤਰੋ, ਚੀਕੂ ਤੇ ਚੀਕੂ ਤੇ ਕੁੱਕੀ।
ਕੁੱਕੀ।
ਬਾਈ ਦਾ ਨਾਂ ਕੀ ਆ?
ਟਿੰਕੂ ਸ਼ਰਮਾ।
ਟਿੰਕੂ ਸ਼ਰਮਾ। ਇਹ ਤਿੰਨਾਂ ਦੀ ਕਹਾਣੀ ਬਹੁਤ ਖਾਸ ਕਹਾਣੀ ਆ ਮਿੱਤਰੋ। ਇੰਨਾ ਪਿਆਰ ਮੈਂ ਨਹੀਂ ਕਿਸੇ ਦਾ ਦੇਖਿਆਗਾ, ਠੀਕ ਆ।
ਇੰਨਾ ਉੱਡਣਾ ਆਇਆ ਨਹੀਂ ਸੀ ਇਹਨਾਂ ਨੂੰ। ਮੈਂ ਤਾਂ ਸੋਚਿਆ ਸੀ ਬਈ ਉੱਡ ਜਾਣਗੇ, ਚਲੋ ਆਪਦਾ ਰਹਿਣ ਸਹਿਣਗੇ ਜਿੱਥੇ ਮਰਜ਼ੀ, ਪਰ ਇਹ ਜਾਂਦੇ ਨਹੀਂ ਭਰਾ, ਕਿਤੇ ਨਹੀਂ ਜਾਂਦੇ, ਛੱਡ ਕੇ ਨਹੀਂ ਜਾਂਦੇ।
ਕਿਉਂ ਪਿਆਰ ਦੀਆਂ ਗੱਲਾਂ ਵਾ ਬਾਈ ਇਹ। ਆਹ ਦੇਖ ਲਓ, ਚੀਕੂ ਤੇ ਕੁੱਕੀ। ਕੁੱਕੀ ਕਿਹੜਾ ਵਾ ਤੁਹਾਨੂੰ ਸਿਆਣਾ ਤੇ ਚੀਕੂ ਕਿਹੜਾ ਵਾ?
ਕੁੱਕੀ।
ਕੁੱਕੀ।
ਚੀਕੂ।
ਚੀਕੂ। ਤੇ ਕੀ ਇਹਦਾ ਨਿਸ਼ਾਨੀ ਕੀ ਆ ਚੀਕੂ ਤੇ ਕੁੱਕੀ ਦੀ?
ਵੀਰੇ, ਇੰਨਾ ਟਾਈਮ ਹੋ ਗਿਆ ਪਾਲਦਿਆਂ ਨੂੰ, ਪਤਾ ਲੱਗਦਾ ਮੈਨੂੰ।
ਠੀਕ ਹੈ ਜੀ, ਹੈ ਤਾਂ ਜਮਾਂ ਸੇਮ ਹੀ ਆ, ਮੈਨੂੰ ਤਾਂ ਸੇਮ ਹੀ ਲੱਗੇ ਜਮਾਂ।
ਹਾਂਜੀ ਵੀਰੇ, ਸੇਮ ਤਾਂ ਹੈ, ਪਰ ਮੈਨੂੰ ਪਤਾ ਨਾ, ਕਿਉਂਕਿ ਆਪਾਂ ਬਚਪਨ ਤੋਂ ਹੀ ਪਾਲ ਰਹੇ ਹਾਂ ਇਹਨਾਂ ਨੂੰ।
ਮਿੱਤਰੋ, ਚੀਕੂ ਤੇ ਦੂਜੇ ਦਾ, ਚੀਕੂ ਤੇ ਕੁੱਕੀ ਦੀ ਕਹਾਣੀ ਦੱਸਣ ਲੱਗੇ ਆ ਤੁਹਾਨੂੰ, ਬਹੁਤ ਖਾਸ ਕਹਾਣੀ ਆ ਮਿੱਤਰੋ। ਤੇ ਬਾਈ ਨੇ ਨਿੱਕੇ ਨਿੱਕੇ ਹੁੰਦੇ ਲਿਆਂਦੇ ਸੀਗੇ ਤੇ ਜਾਣੀ ਦਰਖਤ ਡਿੱਗਿਆ ਹੋਇਆ ਸੀਗਾ, ਉੱਥੇ ਬਾਈ ਨੇ ਦੇਖਿਆ ਵੀ ਇਹ ਕੀ ਜਾਨਵਰ ਆ, ਨਿੱਕੇ ਨਿੱਕੇ ਜਾਨਵਰ ਆ, ਲਿਆ ਕੇ ਬਾਈ ਨੇ ਮਸਾਂ ਪਾਲੇ, ਠੀਕ ਆ। ਕੋਈ ਕੈਦ ਨਹੀਂ ਕਰਕੇ ਰੱਖੇਗੇ, ਕੈਦ ਕਰਨੀ ਮਾੜੀ ਗੱਲ ਆ। ਤੇ ਬਾਈ ਨਾਲ ਇੰਨਾ ਕੁ ਜ਼ਿਆਦਾ ਪਿਆਰ ਲਗਾਅ ਬਣ ਗਿਆ ਤੇ ਬਾਈ ਨਾਲ ਹੀ ਰਹਿੰਦੇ ਆ। ਤੇ ਬਾਈ ਜਿੱਧਰ ਨੂੰ ਲੈ ਕੇ ਜਾਂਦਾ ਵਾ ਨਾਲ ਜਾਂਦੇ ਆ ਜੀ, ਉਡਾਰੀ ਵੀ ਮਰਾਉਂਦੇ ਆ, ਠੀਕ ਆ, ਫਿਰ ਵੀ ਬਾਈ ਕੋਲੇ ਆਉਂਦੇ ਆ। ਜੇ ਮੈਂ ਕੋਲੇ ਜਾਨਾ, ਬਾਈ ਕਹਿੰਦਾ ਥੋਥੋਂ ਡਰਦੇ ਆ, ਊਂ ਬੰਦੇ ਤੋਂ ਡਰਦੇ ਆ ਇਹ, ਬਾਈ ਨਾਲ ਪਿਆਰ ਇੰਨਾ ਵਾ ਤੇ ਬਾਈ ਤੋਂ ਨਹੀਂ ਡਰਦੇਗੇ। ਆ ਜਾਣਗੇ ਮੇਰੇ ਹੱਥ ਤੇ ਕਿ ਨਹੀਂ?
ਨਹੀਂ ਵੀਰੇ, ਡਰਨਗੇ।
ਇੱਕ ਮਿੰਟ ਮਾੜਾ ਜਿਹਾ। ਸਹੀ ਹੈ, ਇਹ ਡਰਨਗੇ।
ਹਾਂਜੀ ਵੀਰੇ।
ਸਹੀ ਹੈ, ਮਾੜਾ ਜਿਹਾ ਟਰਾਈ ਦੇਖ ਲਈਏ ਕਰਕੇ।
ਹਾਂ, ਦੇਖੋ।
ਦੇਖੋ ਮਿੱਤਰੋ, ਡਰਦੇ ਆ ਇਹ ਆਮ ਬੰਦੇ ਤੋਂ ਤਾਂ। ਇਹਦੇ ਬਾਈ ਨੂੰ ਹੀ, ਜਾਣੀ ਮਾਂ ਪਿਓ ਨੂੰ, ਬਾਈ ਨੂੰ ਹੀ ਮੰਨ ਲਿਆ ਇਹਨਾਂ ਨੇ ਬਈ ਬਾਈ ਹੀ ਆ ਸਾਰਾ ਕੁਛ ਸਾਡਾ, ਠੀਕ ਹੈ ਜੀ। ਤੇ ਮਿੱਤਰੋ, ਇਹੋ ਜਿਹੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੈਦ ਕਰਨੇ ਮਾੜੀ ਗੱਲ ਆ, ਪਿੰਜਰਿਆਂ 'ਚ ਰੱਖਣੇ, ਫੰਘ ਕੱਟਣੇ ਵੀ ਬਹੁਤ ਮਾੜੀ ਗੱਲ ਆ, ਠੀਕ ਆ। ਇਹ ਹੁਣ ਇਹਨਾਂ ਤੇ ਮੁਸੀਬਤ ਵਾਲੀ ਗੱਲ ਹੀ ਸੀਗੀ ਜਾਨਵਰਾਂ ਤੇ, ਤੇ ਉਹ ਹਿਸਾਬ ਨਾਲ ਬਾਈ ਨੇ ਲਿਆਂਦੇ ਆ, ਤੇ ਨਹੀਂ ਤਾਂ ਇਹ ਮੰਨ ਲਓ ਵੀ ਦਰਖਤ ਡਿੱਗਿਆ ਹੋਇਆ ਸੀਗਾ ਤੇ ਉੱਥੇ ਮਰ ਜਾਣੇ ਸੀ, ਛੋਟੇ ਛੋਟੇ ਸੀਗੇ, ਠੀਕ ਆ। ਮੰਨ ਲਓ ਵੀ ਤੋਤੇ ਨੇ ਤਾਂ ਥੱਲੇ ਆਉਣਾ ਨਹੀਂ ਸੀਗਾ ਤੇ ਨਾ ਹੀ ਉਹ ਚੱਕ ਕੇ ਲਿਜਾ। ਕਿਉਂ ਕਰਾਤਾ ਸਿਰਾ? ਇਹ ਆ ਮੋਹ ਦੀਆਂ ਤੰਦਾਂ। ਲਓ ਵੀ ਮਿੱਤਰੋ, ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ, ਬਹੁਤ ਪਿਆਰ ਵਾਲੀ ਚੀਜ਼ ਆ। ਲੋਕੀ ਖਾ ਕੇ ਭੁੱਲ ਜਾਂਦੇ ਆ, ਇਹ ਨਹੀਂ ਖਾ ਕੇ ਭੁੱਲਦੇ। ਬਾਈ ਨੇ ਦੱਸਿਆ ਵਾ, ਬਾਈ ਕਹਿੰਦਾ ਵੀ ਮੈਂ ਜਾਂਦਾ ਸੀ ਕਿਸੇ ਪਾਸੇ ਲੰਘਿਆ ਤੇ ਦਰਖਤ ਡਿੱਗਿਆ ਪਿਆ ਸੀਗਾ ਤੇ ਉੱਥੇ ਬੱਚੇ ਸੀਗੇ ਨਿੱਕੇ, ਜਮਾਂ ਹੀ ਨਿੱਕੇ ਨਿੱਕੇ, ਕਹਿੰਦਾ ਵਾਲ ਵੀ ਨਹੀਂ ਆਏ ਸੀ। ਮੈਨੂੰ ਇਹਨਾਂ ਦਾ ਪਤਾ ਨਹੀਂ ਸੀ ਇਹ ਪਾਲਣੇ ਕਿਵੇਂ ਆ ਤੇ ਕੀ ਇਹਨਾਂ ਦੀ ਖਾਦ ਖੁਰਾਕ ਆ। ਫੇਰ ਵੀ ਬਾਈ ਨੇ ਦੇਖ ਲਾ ਚੀਜ਼ਾਂ ਇਹਨਾਂ ਨੂੰ ਜਿਵੇਂ ਮੰਨ ਲਓ ਰੋਟੀ, ਥੋੜਾ ਥੋੜਾ ਫਲ ਪਾ ਪਾ ਕੇ ਮਸਾਂ ਪਾਲਿਆ ਵਾ। ਬਾਕੀ ਬਾਈ ਨਾਲ ਵੀ ਆਪਾਂ ਤੁਹਾਡੀ ਕਰਾਵਾਂਗੇ ਗੱਲ। ਬਾਈ ਕਹਿੰਦਾ ਇਹ ਕਿੱਥੇ ਮਰਜ਼ੀ ਉੱਡੇ ਫਿਰਦੇ ਹੋਣ, ਜਦੋਂ ਮੈਂ ਬਾਜ ਮਾਰਦਾ ਵਾਂ ਉਦੋਂ ਹੀ ਮੇਰੇ ਕੋਲੇ ਆਉਂਦੇ ਆ। ਤੇ ਦੇਖ ਲਓ ਮਿੱਤਰੋ, ਪਿਆਰ ਦੇਖ ਲਓ ਇਹ ਚੀਜ਼ਾਂ ਦਾ। ਤੇ ਬੰਦੇ ਨੂੰ ਭਾਵੇਂ 10 ਸਾਲ ਖਵਾਈ ਚੱਲੋ ਕੁਛ, ਬੰਦਾ ਭੁੱਲ ਜੂਗਾ, ਇਹ ਨਹੀਂ ਭੁੱਲਦੇਗੇ। ਖੁੱਲੇ ਆਜ਼ਾਦ ਰੱਖੇ ਹੋਏ ਆ, ਕੋਈ ਵੀ ਐ ਇਦਾਂ ਦੀ ਗੱਲ ਨੀ ਗੀ ਬਈ ਪਿੰਜਰਿਆਂ ਦੇ ਵਿੱਚ ਕੈਦ ਕੀਤੇ ਹੋਣਗੇ। ਤੇ ਇਹ ਪਿੰਜਰੇ 'ਚ ਕੈਦ ਕਰਨੇ ਤਾਂ ਹੈ ਵੀ ਮਿੱਤਰੋ ਮਾੜੀ ਗੱਲ ਆ। ਇਹ ਦੇਖੋ ਬਾਈ ਨਾਲ ਪਿਆਰ ਆ, ਬਾਈ ਛੱਡ ਦਿੰਦਾ ਤੇ ਕੋਲੇ ਆ ਜਾਂਦੇ ਆ। ਦੇਖੋ ਮਿੱਤਰੋ, ਉਹ ਉੱਡ ਗਏ। ਲਓ ਤੁਹਾਡੇ ਸਾਹਮਣੇ ਹੀ ਆ ਮਿੱਤਰੋ, ਆਹ ਫਿਰਦਾ ਵਾ ਬਾਈ। ਬਾਈ ਦੇ ਲਾ ਦਈਏ ਮੈਕ। ਬਾਈ, ਕੀ ਨਾਂ ਕੀ ਰੱਖਿਆ ਹੋਇਆ ਇਹਨਾਂ ਦਾ? ਇੱਕ ਮਿੰਟ ਜੀ। ਲਓ ਵੀ ਮਿੱਤਰੋ, ਬਾਈ ਦੇ ਮੈਕ ਲਾਤੇ ਆ ਆਪਾਂ ਤੇ ਪੁੱਛਦੇ ਆ ਬਾਈ ਨੂੰ ਵੀ। ਤੇ ਵੈਸੇ ਬਾਈ ਥੋੜਾ ਜਿਹਾ ਜੱਕਦਾ ਸੀਗਾ ਬੋਲਣ ਵੱਲੋਂ। ਤੇ ਬਾਈ, ਕੀ ਨਾਂ ਰੱਖਿਆ ਇਹਨਾਂ ਦਾ?
ਬਈ ਇੱਕ ਦਾ ਨਾਮ ਹੈਗਾ ਚੀਕੂ ਤੇ ਇੱਕ ਦਾ ਨਾਮ ਕੁੱਕੀ। ਚੀਕੂ।
ਚੀਕੂ ਤੇ ਕੁੱਕੀ ਦੀ ਕਹਾਣੀ ਆ ਮਿੱਤਰੋ ਇਹ। ਤੇ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ। ਇਕੱਠੇ ਇਕੱਠੇ ਹੀ ਫਿਰਦੇ ਆ।
ਹਾਂਜੀ ਬਈ, ਉਹ ਜਾ ਰਹੇ ਆ।
ਇਹ ਸੀਟੀ ਤੇ ਵੀ ਲੱਗੇ ਹੋਏ ਆ?
ਹਾਂ, ਫਿਰ ਆਵਾਜ਼ ਦੂਰ ਤੱਕ ਜਾਂਦੀ ਨੀ ਗੀ।
ਓਕੇ।
ਸੀਟੀ ਤੇ ਵੀ ਲਾਈ ਆ।
ਕਿਉਂ ਮਿੱਤਰੋ, ਬੜੀਆਂ ਚੀਜ਼ਾਂ ਤੁਸੀਂ ਦੇਖੀਆਂ ਹੋਣੀਆਂ। ਇਹ ਚੀਕੂ ਤੇ ਕੁੱਕੀ ਦਾ ਬਾਈ ਨਾਲ ਪਿਆਰ ਆ।
ਦੂਰ ਨਿਕਲ ਗਈ।
ਬਾਈ ਕਹਿੰਦਾ ਕਈ ਵਾਰੀ 5-7 ਮਿੰਟ ਵੀ ਘੁੰਮ ਕੇ ਆ ਜਾਂਦੇ ਆ, ਆਉਣਾ ਮੇਰੇ ਕੋਲੇ ਹੀ ਆ। ਇਹਦਾ ਕਹਾਣੀ ਵੀ ਮਿੱਤਰੋ ਦੇਖੋ ਵੀ ਹਨੇਰੀ ਦੇ ਵਿੱਚ ਦਰਖਤ ਡਿੱਗਿਆ ਹੋਇਆ, ਬਾਈ ਲੰਘਿਆ ਜਾਂਦਾ ਸੀ ਮੋਟਰਸਾਈਕਲ ਤੇ, ਬਾਈ ਨੇ ਦੇਖਿਆ ਵੀ ਨਿੱਕੇ ਨਿੱਕੇ ਇਹ ਕੀ ਜਾਨਵਰ ਆ।
ਸਾਈਡ ਤੇ ਹੋਈਂ।
ਆ ਆ ਗਏ ਮਿੱਤਰੋ, ਆ ਫਿਰਦੇ ਆ।
ਚੀਕੂ।
ਆਹ ਦੇਖ ਲਓ, ਤੇ ਆਹ ਸੀ ਬਾਈ, ਇਹ ਆਓ ਲੈ, ਮੇਥੋਂ ਤਾਂ ਨਹੀਂ ਡਰਦੇ ਬਾਈ। ਇਹ ਆ ਗਿਆ ਮਿੱਤਰੋ।
ਚੀਕੂ।
ਕੁੱਕੀ ਆ ਗਿਆ, ਚੀਕੂ ਰਹਿ ਗਿਆ। ਕਿਉਂ? ਇਹ ਆ ਗਿਆ ਮਿੱਤਰੋ, ਚੀਕੂ ਤੇ ਕੁੱਕੀ ਦੀ ਕਹਾਣੀ ਆ ਇਹ। ਨਾ ਬਈ ਮੱਲਾ, ਮੈਕ ਨਾ ਸਾਡਾ ਖਾ ਜੀਂ ਕਿਤੇ। ਇਹ ਬਾਈ ਫਿਰ ਕੀ ਪਾਉਨੇ ਕੀ ਆ ਇਹਨਾਂ ਨੂੰ?
ਵੀਰੇ, ਇਹਨਾਂ ਨੂੰ ਜੋ ਘਰੇ ਮਤਲਬ ਫਰੂਟ ਹੁੰਦਾ ਆਪਣਾ, ਉਹ ਪਾ ਦਈਦੀ ਆ, ਸਬਜ਼ੀਆਂ ਵਗੈਰਾ ਵੀ ਖਾ ਲੈਂਦੇ ਆ, ਮਤਲਬ ਰੋਟੀ ਵਗੈਰਾ ਵੀ, ਜਿਹੜਾ ਕੁਝ ਮਰਜ਼ੀ ਪਾ ਦਈਏ ਖਾ ਲੈਂਦੇ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ, ਬਾਕੀ ਇਹਨਾਂ ਦੀ ਫੀਡ ਵੀ ਹੁੰਦੀ ਆ, ਉਹ ਵੀ ਦੇਈਦੀ ਆ।
ਠੀਕ ਹੈ ਜੀ।
ਹਾਂਜੀ, ਇਹ ਨਹੀਂ ਮਤਲਬ।
ਇਹ ਜਦੋਂ ਤੁਸੀਂ ਦੱਸਿਆ ਵਾ ਵੀ ਪਹਿਲਾਂ ਜਦੋਂ ਲਿਆਂਦੇ ਆ, ਵੀ ਹਨੇਰੀ ਆਈ ਹੋਈ ਸੀ, ਦਰਖਤ ਡਿੱਗਿਆ ਪਿਆ ਸੀਗਾ, ਤਾਂ ਤੁਹਾਨੂੰ ਪਤਾ ਨਹੀਂ ਸੀ ਵੀ ਕਾਹਦੇ ਜਾਨਵਰ ਆ ਪਹਿਲਾਂ?
ਹਾਂਜੀ ਵੀਰੇ। ਹਾਂਜੀ ਵੀਰੇ। ਨਹੀਂ ਬਈ, ਇਹਨਾਂ ਦੇ ਵਾਲ ਤੱਕ ਨਹੀਂ ਆਏ ਸੀ, ਬਹੁਤ ਛੋਟੇ ਸੀਗੇ।
ਅੱਛਾ ਜੀ।
ਹਾਂਜੀ, ਬਾਕੀ ਥੋੜਾ YouTube ਤੋਂ ਦੇਖ ਕੇ ਥੋੜਾ ਕੀਤਾ ਇਹਨਾਂ ਨੂੰ ਮੈਂ, ਮਤਲਬ ਫੀਡ ਵਗੈਰਾ ਪਾਈ ਤੇ ਏਡੇ ਏਡੇ ਹੋ ਗਏ, ਹੁਣ ਤੁਹਾਡੇ ਸਾਹਮਣੇ ਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ ਵੀਰੇ।
ਤੇ ਇਹ ਜਿਵੇਂ ਮੰਨ ਲਓ ਵੀ ਥੋਥੋਂ ਬਗੈਰ ਜੀ ਲਾ ਲੈਂਦੇ ਆ ਕਿ ਨਹੀਂ ਲਾਉਂਦੇ?
ਨਹੀਂ ਵੀਰੇ, ਮੈਂ ਹਾਲੇ ਤੱਕ ਮਤਲਬ ਆਪਦੀ ਰਿਸ਼ਤੇਦਾਰੀ 'ਚ ਵੀ ਨਹੀਂ ਆਂਦਾ ਇਹਨਾਂ ਨੂੰ ਛੱਡ ਕੇ, ਕਿਉਂਕਿ ਇਹ ਮੇਰੇ ਬਿਨਾਂ ਨਹੀਂ ਸਾਰਦੇ, ਮੈਂ ਇਹਨਾਂ ਬਿਨਾਂ ਨਹੀਂ ਸਾਰਦਾ। ਹੁਣ ਦੇਖੋ ਤੁਹਾਡੇ ਸਾਹਮਣੇ, ਕੋਈ ਇਹਨਾਂ ਦੇ ਪਰ ਵਗੈਰਾ ਨਹੀਂ ਕੱਟੇ, ਕੋਈ ਇਹਨਾਂ ਨੂੰ ਕੋਈ ਰੱਸੀ ਨਹੀਂ ਪਾਈ।
ਹਾਂਜੀ।
ਨਹੀਂ ਤਾਂ ਆਮ ਤੁਸੀਂ ਦੇਖਿਆ ਪਿੰਜਰਿਆਂ 'ਚ ਵੀ ਪਾ ਲੈਂਦੇ ਆ, ਫਰ ਵੀ ਕੱਟੇ ਹੁੰਦੇ ਆ। ਕੋਈ ਇਦਾਂ ਦੀ ਕੋਈ।
ਹਾਂਜੀ, ਉਹ ਮਾੜੀ ਗੱਲ ਆ।
ਹਾਂਜੀ ਵੀਰੇ, ਉਹ ਬਹੁਤ ਮਾੜੀ ਗੱਲ ਹੈ ਵੀਰੇ। ਆਪਾਂ ਨੂੰ ਵੀ ਕੋਈ ਕੈਦ ਕਰ ਲੇ ਤੇ ਆਪਾਂ ਵੀ ਦੇਖੋ ਤੜਫਾਂਗੇ, ਤੜਫਣ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ,
ਇਹਨਾਂ ਨੂੰ ਬਿਲਕੁਲ ਆਜ਼ਾਦੀ 'ਚ ਹੀ ਰੱਖਿਆ ਮੈਂ।
ਸਹੀ ਹੈ ਜੀ।
ਹਾਂਜੀ ਵੀਰੇ।
ਲਓ ਵੀ ਮਿੱਤਰੋ, ਚੀਕੂ ਤੇ ਚੀਕੂ ਤੇ ਕੁੱਕੀ।
ਕੁੱਕੀ।
ਬਾਈ ਦਾ ਨਾਂ ਕੀ ਆ?
ਟਿੰਕੂ ਸ਼ਰਮਾ ਜੀ।
ਟਿੰਕੂ ਸ਼ਰਮਾ। ਇਹ ਤਿੰਨਾਂ ਦੀ ਕਹਾਣੀ ਬਹੁਤ ਖਾਸ ਕਹਾਣੀ ਆ ਮਿੱਤਰੋ। ਇੰਨਾ ਪਿਆਰ ਮੈਂ ਨਹੀਂ ਕਿਸੇ ਦਾ ਦੇਖਿਆਗਾ, ਠੀਕ ਆ। ਲੋਕੀ ਤਾਂ ਇਹੋ ਜਿਹੇ ਹੋਏ ਵੇ ਆ, ਆਪਦੇ ਮਾਂ ਪਿਓ ਨੂੰ ਵੀ ਬਿਰਧ ਆਸ਼ਰਮ 'ਚ ਛੱਡ ਆਉਂਦੇ ਆ। ਤੇ ਇਹ ਕਹਾਣੀ ਦੇਖ ਲਓ ਮਿੱਤਰੋ, ਕਿੰਨੇ ਪਿਆਰ ਦੀ ਕਹਾਣੀ ਆ। ਇਹ ਚੀਜ਼ਾਂ ਤੋਂ ਆਪਾਂ ਨੂੰ ਸਿੱਖਣ ਨੂੰ ਮਿਲਦੀ ਆ ਮਿੱਤਰੋ, ਬਈ ਜੇ ਆਪਾਂ ਨੂੰ ਕੋਈ ਖਵਾ ਪਿਆ ਰਿਹਾ ਵਾ, ਉਹਦੇ ਨਾਲ ਵੀ ਆਪਾਂ ਨੂੰ ਪਿਆਰ ਕਰਨਾ ਚਾਹੀਦਾ। ਆਹ ਦੇਖ ਲਓ ਮਿੱਤਰੋ, ਬਾਈ ਕਹਿੰਦਾ ਮੈਂ ਕਿਤੇ ਰਿਸ਼ਤੇਦਾਰੀ 'ਚ ਵੀ ਜਾਣੀ ਜਾਂਦਾ ਹੀ ਨਹੀਂ, ਬਈ ਉੱਥੇ ਜੇ ਜਾ ਕੇ ਰਹਿਣ ਦੀ ਤਾਂ ਗੱਲ ਦੂਰ ਦੀ ਆ, ਕਹਿੰਦਾ ਇਹਨਾਂ ਤੋਂ ਦੂਰ ਨਹੀਂ ਹੋਇਆ ਜਾਂਦਾ ਮੈਥੋਂ। ਸਹੀ ਹੈ। ਇਹ ਕਿੰਨੇ ਕੁ ਟਾਈਮ ਦੇ ਹੋ ਗਏ ਹੋਣੇ ਆ ਜੀ?
ਇਹ ਵੀਰੇ ਹੋ ਗਿਆ 7, 5 ਨਹੀਂ 6 ਮਹੀਨਿਆਂ ਦੇ ਹੋ ਗਿਆ।
ਠੀਕ ਹੈ ਜੀ।
ਹਾਂਜੀ ਵੀਰੇ।
ਇਹ ਹੈ ਮੰਨ ਲਓ ਵੀ ਇੰਨਾ ਤੁਹਾਨੂੰ ਪਤਾ ਵੀ ਤੋਤੇ ਆ ਕਿ ਤੋਤੀਆਂ ਇਹ ਕੋਈ ਛਾਏ?
ਇਹ ਤਾਂ ਵੀਰੇ ਹੁਣ ਇੰਨਾ ਤਾਂ ਆਪਾਂ ਨੂੰ ਪੱਕਾ ਯਕੀਨ ਨਾਲ ਕਹਿ ਨਹੀਂ ਸਕਦੇ, ਬਾਕੀ ਹਜੇ ਪਤਾ ਲੱਗੂਗਾ ਗਾਂਹ।
ਅੱਛਾ, ਉਮਰ ਇਹਨਾਂ ਦੀ ਕਿੰਨੀ ਕੁ ਦੱਸੀ ਸੀ ਤੁਸੀਂ ਹੁਣ?
ਇਹ 6 ਮੰਥ ਦੇ ਹੈਗੇ ਆ, 6 ਮਹੀਨਿਆਂ ਦੇ ਹੋ ਗਏ।
ਠੀਕ ਹੈ ਜੀ। ਲਓ ਵੀ ਮਿੱਤਰੋ, ਇਹ ਉੱਡਣ ਕਦੋਂ ਕੁ ਲੱਗ ਗਏ ਸੀਗੇ?
ਇਹਨਾਂ ਨੂੰ ਹੋ ਹੀ ਗਿਆ 4 ਮਹੀਨੇ ਹੋ ਗਏ ਆ, ਕਿਉਂਕਿ 2 ਮਹੀਨਿਆਂ ਦੇ ਤਾਂ ਬਹੁਤ ਹਜੇ ਇੰਨਾ ਉੱਡਣਾ ਆਇਆ ਨਹੀਂ ਸੀ ਇਹਨਾਂ ਨੂੰ। ਮੈਂ ਤਾਂ ਸੋਚਿਆ ਸੀ ਬਈ ਉੱਡ ਜਾਣਗੇ, ਚਲੋ ਆਪਦਾ ਰਹਿਣ ਸਹਿਣਗੇ ਜਿੱਥੇ ਮਰਜ਼ੀ, ਪਰ ਇਹ ਜਾਂਦੇ ਨਹੀਂ ਭਰਾ, ਕਿਤੇ ਨਹੀਂ ਜਾਂਦੇ, ਛੱਡ ਕੇ ਨਹੀਂ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਕਿਉਂ ਪਿਆਰ ਦੀਆਂ ਗੱਲਾਂ ਵਾਂ ਬਾਈ ਇਹ। ਆਹ ਦੇਖ ਲਓ, ਚੀਕੂ ਤੇ ਕੁੱਕੀ। ਕੁੱਕੀ ਕਿਹੜਾ ਵਾ ਤੁਹਾਨੂੰ ਸਿਆਣਾ ਤੇ ਚੀਕੂ ਕਿਹੜਾ ਵਾ?
ਕੁੱਕੀ, ਚੀਕੂ।
ਕੁੱਕੀ, ਚੀਕੂ। ਤੇ ਕੀ ਇਹਨਾਂ ਦੀ ਨਿਸ਼ਾਨੀ ਕੀ ਆ ਚੀਕੂ ਤੇ ਕੁੱਕੀ ਦੀ?
ਹਾਂਜੀ ਵੀਰੇ, ਇੰਨਾ ਟਾਈਮ ਹੋ ਗਿਆ ਪਾਲਦਿਆਂ ਨੂੰ, ਪਤਾ ਲੱਗਦਾ ਮੈਨੂੰ।
ਅੱਛਾ, ਠੀਕ ਹੈ ਜੀ। ਹੈ ਤਾਂ ਜਮਾਂ ਸੇਮ ਹੀ ਆ, ਮੈਨੂੰ ਤਾਂ ਸੇਮ ਹੀ ਲੱਗੇ ਜਮਾਂ।
ਹਾਂਜੀ ਹਾਂਜੀ ਵੀਰੇ, ਸੇਮ ਤਾਂ ਹੈ, ਪਰ ਮੈਨੂੰ ਪਤਾ ਨਾ, ਕਿਉਂਕਿ ਆਪਾਂ ਬਚਪਨ ਤੋਂ ਹੀ ਪਾਲਦੇ ਹਾਂ ਇਹਨਾਂ ਨੂੰ।
ਠੀਕ ਹੈ ਜੀ।
ਹਾਂਜੀ ਵੀਰੇ।
ਇਹ ਜੇ ਹੁਣ ਜਾਣੀ ਇਹਨਾਂ ਦਾ ਬਚਪਨ ਵੀ ਤੁਹਾਡੇ ਵਿੱਚ ਹੀ ਲੰਘਿਆ, ਹੁਣ ਇਹਨਾਂ ਦਾ ਜਵਾਨੀ ਮੰਨ ਲਓ ਆ ਗਈ, ਉਹ ਵੀ ਤੁਹਾਡੇ 'ਚ ਵੀ ਆ।
ਹਾਂਜੀ ਹਾਂਜੀ
ਇਹ ਮੇਰੇ ਹਿਸਾਬ ਨਾਲ ਤਾਂ ਮੰਨ ਲਓ ਵੀ ਬੁਢਾਪਾ ਵੀ ਤੁਹਾਡੇ ਕੋਲ ਹੀ ਰਹਿਣਗੇ, ਐ ਨੀਗਾ ਬਈ ਕਿਤੇ ਜਾਣਗੇ।
ਹਾਂਜੀ ਹਾਂਜੀ ਵੀਰੇ ਜੀ। ਜੀ।
ਜਦੋਂ ਮੰਨ ਲਓ ਵੀ ਤੁਸੀਂ ਬਾਜ ਮਾਰਦੇ ਆ, ਉਦੋਂ ਹੀ ਤੁਹਾਡੇ ਕੋਲੇ ਆਉਂਦੇ ਆ, ਤੇ ਉਦੋਂ ਹੀ ਮੰਨ ਲਓ ਵੀ ਸੀਟੀ ਦੇ ਵੀ ਲੱਗੇ ਹੋਏ ਆ ਇਹ।
ਹਾਂਜੀ ਵੀਰੇ। ਹਾਂਜੀ, ਫਿਰ ਐ ਨਾ ਆਵਾਜ਼ ਦੂਰ ਤੱਕ ਜਾਂਦੀ ਨੀ ਗੀ।
ਅੱਛਾ ਜੀ।
ਹਾਂਜੀ, ਫਿਰ ਇਹਨਾਂ ਨੂੰ ਸੀਟੀ ਵੀ ਮਾਰ ਲੈਂਦਾ।
ਠੀਕ ਹੈ ਜੀ।
ਹਾਂਜੀ।
ਇਹਦੀ ਮੰਨ ਲਓ ਵੀ ਜਿਵੇਂ ਕੋਈ ਟ੍ਰੇਨਿੰਗ ਵੀ ਤੁਸੀਂ ਹੁਣ ਤਾਂ ਸਿੱਖ ਹੀ ਗਏ ਹੋਵੋਗੇ ਦੇਣੀ।
ਹਾਂਜੀ, ਤਕਰੀਬਨ ਹੁਣ ਮੈਨੂੰ ਟ੍ਰੇਨਿੰਗ ਆ ਗਈ ਆ, ਜੇ ਕਿਸੇ ਨੇ ਲੈਣੀ ਵੀ ਆਪਾਂ ਦੱਸ ਵੀ ਦੇਵਾਂਗੇ।
ਠੀਕ ਹੈ ਜੀ।
ਹਾਂਜੀ।
ਪਰ ਮਿੱਤਰੋ ਇੱਕ ਗੱਲ ਬਾਈ ਨੇ ਦੱਸੀ ਸੀ, ਪਰ ਉਹਨਾਂ ਨੂੰ ਟ੍ਰੇਨਿੰਗ ਨਹੀਂ ਬਾਈ ਕਹਿੰਦਾ ਮੈਂ ਦਿੰਦਾ ਗਾ, ਜਿਹੜੇ ਬਾਈ ਦੇ ਪਿੰਜਰੇ 'ਚ ਰੱਖੇ ਹੋਏ ਆ ਉਹਨਾਂ ਦਾ ਮੈਂ ਸਖਤ ਵਿਰੋਧ ਕਰਦਾ ਕਹਿੰਦਾ। ਤੇ ਇਹ ਖੁੱਲੇ ਹੀ ਕਹਿੰਦਾ ਮੇਰੇ ਘਰੇ ਰਹਿੰਦੇ ਆ, ਤੇ ਖੁੱਲੇ ਹੀ ਮੰਨ ਲਓ ਵੀ ਕਿਤੇ ਵੀ ਮੈਂ ਲੈ ਕੇ ਵੀ ਜਾਂਦਾ ਇਹਨਾਂ ਨੂੰ, ਖੁੱਲੇ ਹੀ ਲੈ ਕੇ ਜਾਂਦਾ ਵਾਂ, ਕੋਈ ਰੱਸੀ ਨਹੀਂ ਪਾਈ ਮਿੱਤਰੋ।
ਹਾਂਜੀ ਜੀ।
ਲਓ ਵੀ ਮਿੱਤਰੋ, ਬਾਈ ਮਾੜਾ ਜਿਹਾ ਫੇਰ ਇੱਕ ਵਾਰੀ ਉਡਾਰੀ ਮਰਾ ਦੇ ਇਹਨਾਂ ਦੀ। ਹੋ ਜਾਂਦੇ ਆ ਮਿੱਤਰੋ।
ਪਿੱਛੇ ਹੋ ਜਾ ਵੀਰੇ।
ਚੀਕੂ ਤੇ ਕੁੱਕੀ ਦੀ ਕਹਾਣੀ ਮਿੱਤਰੋ। ਇਹ ਫਰੀਦਕੋਟ ਦੇ ਵਿੱਚ ਆਏ ਆ ਮਿੱਤਰੋ, ਦੇਖ ਲਓ ਤੁਹਾਡੇ ਸਾਹਮਣੇ ਹੀ ਆ।
ਚੀਕੂ।
ਇਹ ਬਾਈ ਹੋਰ ਨਹੀਂ ਕਿਤੇ ਬਹਿੰਦੇ ਬੂੰਦੇ ਗਏ ਨੇ?
ਜਿੱਥੇ ਮੈਂ ਜਾਊਂਗਾ ਉੱਥੇ ਹੀ ਜਾਣਗੇ, ਹੋਰ ਕਿਤੇ ਨਹੀਂ ਜਾਂਦੇ।
ਠੀਕ ਹੈ ਜੀ। ਆਹ ਦੇਖ ਲਓ ਮਿੱਤਰੋ, ਪਿਆਰ ਦੀਆਂ ਗੱਲਾਂ ਵਾ।
ਚੀਕੂ ਆਜਾ ਆਜਾ ਆਜਾ।
ਇਹ ਮੇਥੋਂ ਥੋੜਾ ਜਿਹਾ ਡਰਦੇ ਆ, ਤਾਂ ਮੰਨ ਲਓ ਵੀ ਉਹ ਨਹੀਂ ਕਰਦੇਗੇ। ਚੀਕੂ ਆ ਗਿਆ,
ਨਹੀਂ ਵੀਰੇ, ਕੁੱਕੀ ਆ ਗਿਆ।
ਕੁੱਕੀ ਆ ਗਿਆ। ਲਓ ਵੀ ਆ ਗਿਆ ਚੀਕੂ। ਕਿਉਂ? ਲਓ ਵੀ ਮਿੱਤਰੋ, ਕਹਾਣੀ ਬੜੀ ਤਕੜੀ ਲੱਗੀ ਮੈਨੂੰ ਬਾਈ ਹੁਣਾਂ ਦੀ, ਕੁੱਕੀ ਤੇ ਚੀਕੂ ਨਾਲ, ਤੇ ਬਹੁਤ ਪਿਆਰ ਆ।
ਲਓ ਜੀ। ਜੀ।
ਕਿਉਂ ਮੇਰਾ ਤਾਂ ਜਾਣ ਨੂੰ ਜੀ ਨਹੀਂ ਕਰਦਾਗਾ, ਕਿਉਂਕਿ ਯਾਰ ਇੰਨਾ ਪਿਆਰ, ਜਿੱਥੇ ਇੰਨਾ ਪਿਆਰ ਹੋਵੇ, ਇੰਨਾ ਤਿਉ ਹੋਵੇ, ਉੱਥੇ ਤਾਂ ਬੰਦੇ ਦਾ ਮੱਲੋ ਮੱਲੀ ਰਹਿਣ ਨੂੰ ਜੀ ਕਰਦਾ ਵਾ, ਠੀਕ ਆ। ਲੋਕੀ ਘਰ ਦੇ ਟੱਬਰਾਂ ਨਾਲ ਲੜੀ ਜਾਂਦੇ ਆ, ਠੀਕ ਆ। ਇਹ ਬਾਈ ਦੇਖ ਲਓ ਜਾਨਵਰ ਵੀ ਪਾਲੀ ਜਾਂਦਾ ਵਾ, ਇੰਨਾ ਤੇ ਉਹ ਆ ਬਾਈ ਦਾ ਕਿਤੇ ਜਾਣ ਨੂੰ ਜੀ ਨਹੀਂ ਕਰਦਾ। ਆਸੇ ਪਾਸੇ ਰਹਿਣ ਨੂੰ, ਹੋਰ ਪਾਸੇ ਬੰਦੇ ਨੂੰ ਜਾਣ ਨੂੰ ਤਾਂ ਦਿਲ ਤਾਂ ਕਰਦਾ ਹੁੰਦਾ ਵਾ। ਬਾਈ ਕਹਿੰਦਾ ਵੀ ਪਿਆਰ ਹੀ ਇੰਨਾ ਬਣਿਆ ਹੋਇਆ ਸਾਡਾ, ਜਾਣ ਨੂੰ ਜੀ ਵੀ ਨਹੀਂ ਕਰਦਾ ਗਾ ਇਹਨਾਂ ਕੋਲੋਂ। ਸਹੀ ਹੈ ਜੀ। ਤੇ ਇਹਦੇ ਮੰਨ ਲਓ ਵੀ ਆਹ ਪੈਰ 'ਚ ਵੀ ਕੁਝ ਪਾਇਆ ਹੋਇਆ ਇੱਕ ਦੇ?
ਹਾਂ, ਮਤਲਬ ਇਹ ਪਾਈ ਵੀ ਹੈ, ਰਿੰਗ ਪਾਈ ਵੀ ਹੈ ਵੀਰੇ।
ਅੱਛਾ
ਹਾਂਜੀ, ਇਹ ਬਸ ਹੁਣ ਇਹਨਾਂ ਨੂੰ ਕਰ ਦੇਣਾ, ਮਤਲਬ ਲਾਹ ਦੇਣੀ ਆ। ਵੈਸੇ ਮੈਂ ਪਾਈ ਸੀਗੀ ਪਹਿਲਾਂ, ਹਾਂਜੀ, ਸ਼ੌਂਕ ਵਾਸਤੇ।
ਅੱਛਾ, ਸ਼ੌਂਕ ਵਾਸਤੇ ਪਾਈ ਸੀ ਉਦਾਂ।
ਇਹ ਮਤਲਬ YouTube ਤੇ ਮੈਂ ਦੇਖਿਆ ਸੀਗਾ, ਉਹ ਪਾਉਂਦੇ ਸੀਗੇ ਵੱਡੇ ਜਿਹੜੇ ਫੋਰਨ ਕੰਟਰੀਆਂ ਵਾਲੇ, ਤੇ ਮੈਂ ਵੀ ਦੇਖ ਕੇ ਆਨਲਾਈਨ ਮੰਗਵਾ ਤਾਂ ਲਿੱਤੀ ਸੀ, ਪਾਤੀ ਇੱਕ ਵਾਰੀ, ਬਸ ਹੁਣ ਕਰ ਦਾਂਗੇ।
ਹਾਂਜੀ। ਅੱਛਾ, ਇਹ ਚਾਂਦੀ ਦੀਆਂ ਵਾ।
ਹਾਂਜੀ ਹਾਂਜੀ।
ਠੀਕ ਗੱਲ ਆ। ਉਹ ਵੀ ਮਿੱਤਰੋ ਚਾਂਦੀ ਦੀਆਂ ਪਾਈਆਂ ਹੋਈਆਂ ਵਾ ਬਾਈ ਨੇ, ਜਿਵੇਂ ਝਾਂਜਰਾਂ ਹੁੰਦੀਆਂ ਵਾ ਉਹ ਚੀਜ਼ ਪਾਈ ਹੋਈ ਆ। ਆਹ ਦੇਖ ਲਓ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਇਦਾਂ ਦੀਆਂ ਚੀਜ਼ਾਂ ਸ਼ੇਅਰ ਕਰਨੀਆਂ ਬਣਦੀਆਂ ਵਾ। ਜਿਹੜੇ ਪਿੰਜਰੇ 'ਚ ਪਾਏ ਆ, ਉਹਨਾਂ ਦਾ ਮੈਂ ਵੀ ਸਖਤ ਵਿਰੋਧ ਕਰਦਾ ਤੇ ਬਾਈ ਵੀ ਸਖਤ ਵਿਰੋਧ ਕਰਦਾ ਵਾ। ਸਹੀ ਹੈ ਨਾ ਜੀ? ਤੇ ਇਹ ਪਿਆਰ ਦੇਖ ਲਓ ਮਿੱਤਰੋ। ਤੇ ਜਦੋਂ ਉੱਡਦੇ ਆ, ਇਹ ਨਹੀਂ ਵੀ ਐਂ ਉੱਡ ਕੇ ਕਿਤੇ ਹੋਰ ਬਹਿਣਾ ਵਾ, ਬਹਿਣਾ ਬਾਈ ਕੋਲੇ ਆ ਕੇ ਹੀ ਆ। ਕਿਤੇ ਮਰਜ਼ੀ ਬਾਈ ਛੱਡ ਦੋ ਜਾ ਕੇ।
ਹਾਂਜੀ ਵੀਰੇ।
ਲਓ ਵੀ ਮਿੱਤਰੋ, ਆਏਂ ਨੀਗਾ ਬਈ ਘਰ ਕੋਲੇ ਹੀ ਛੱਡਣੇ ਆ ਜਾਂ ਘਰੇ ਹੀ ਛੱਡਣੇ ਆ, ਉਵੇਂ ਨੀਗਾ। ਤੇ ਊਂ ਤਾਂ ਘਰੇ ਖੁੱਲੇ ਹੀ ਰਹਿੰਦੇ ਆ। ਜਦੋਂ ਮੰਨ ਲਾ ਵੀ ਉਡਾਰੀ ਮਾਰਨੀ ਆ, ਉਦੋਂ ਬਾਈ ਜਦੋਂ ਐ ਹੱਥ ਤਾਂਹ ਕਰਦਾ, ਉਦੋਂ ਉੱਡਦੇ ਆ, ਊਂ ਨਹੀਂ ਉੱਡਦੇਗੇ। ਇਹ ਵੀ ਖਾਸ ਗੱਲ ਆ। ਆਹ ਦੇਖ ਲਓ ਮਿੱਤਰੋ, ਹੁਣ ਕਿਹੜਾ ਇਹਨਾਂ ਦੇ ਹੱਥ ਫੜੇ ਹੋਏ ਆ ਜਾਂ ਪੈਰ ਆ, ਮੰਨ ਲਓ ਵੀ ਬਾਈ ਨੇ ਕਿਹੜਾ ਫੜੇ ਆ, ਉਦਾਂ ਹੀ ਬਾਏ ਹੋਏ ਆ। ਮਰਾ ਦਿਓ ਮਾੜੀ ਜਿਹੀ ਉਡਾਰੀ ਫੇਰ ਇੱਕ ਵਾਰੀ। ਕੋਈ ਐਂ ਤਾਂ ਨਹੀਂ ਚੱਕਰ?
ਕਰਿਓ ਇਹਨਾਂ ਨੂੰ ਸਾਈਡ ਤੇ।
ਹੋ ਜਾਓ ਵੀਰੇ ਪਾਸੇ ਨੂੰ।
ਚੀਕੂ।
ਉਹ ਜਾਂਦੇ ਆ ਮਿੱਤਰੋ ਕੁੱਕੀ ਤੇ ਚੀਕੂ, ਤੇ ਆਹ ਦੇਖਣ ਵਾਲੇ ਬੰਦੇ ਵੀ ਪਹੁੰਚੇ ਹੋਏ ਆ।
ਸਾਈਡ ਤੇ।
ਇਹ ਹੋਰ ਬੰਦਿਆਂ ਤੋਂ ਡਰਦੇ ਆ, ਬਾਈ ਤੋਂ ਨਹੀਂ। ਇਹ ਆਹ ਦੇਖ ਲਓ ਮਿੱਤਰੋ। ਠੀਕ ਹੈ ਜੀ, ਸ਼ੇਅਰ ਜ਼ਰੂਰ ਕਰ ਦਿਓ ਇਦਾਂ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ।